ਨਿਰਵੈਰ। ਅਕਾਲ ਮੂਰਤ। ਅਜੂਨੀ ਸੈਭੰ। ਗੁਰ ਪ੍ਰਸਾਦ। ਜਪ। ਆਦਿ ਸੱਚ। ਜੁਗਾਦਿ ਸੱਚ। ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਾਬਾਸ਼। ਚਲੋ ਪੜੋ ਦੋਨੋਂ, ਫਤਿਹ ਬੁਲਾਓ।
ਇੱਕ ਓੰਕਾਰ।
ਫਤਿਹ ਬੁਲਾਓ, ਪਹਿਲਾਂ ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਦੋ ਜਿਹੜੀਆਂ ਨਾ, ਜਿਵੇਂ ਕਹਿੰਦੇ ਹੁੰਦੇ ਕਰਾਰੀਆਂ ਮਿਰਚਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਆਉਂਦਾ ਧਰਤੀ ਪਾਓ ਜਿਹੜੇ ਆਉਂਦਾ।
ਧਰਤੀ ਪਾਉ ਨ ਰਜਾਈ, ਪਾਰਬ੍ਰਹਮ ਸਰਨਾਈ। ਜੋ ਗਿੱਦੜ ਮਾਰੇ ਰਾਮ ਕਾ, ਦੁਖ ਲਗੇ ਨ ਪਾਈ। ਸਤਿਗੁਰ ਪੂਰਾ ਭੇਟਿਆ, ਜਿਨ ਬੰਧਪ ਬਣਾਈ। ਰਾਮ ਰਾਮ ਕੋ ਖਜਿਆ, ਇੱਕਾ ਲਿਵ ਲਾਈ। ਰਖ ਲਏ ਸਭਨਹਾਰ, ਸਭ ਹਰ ਮਿਟਾਈ। ਗਹੁ ਨਾਨਕ ਕੀ ਪਾਪਈ ਪ੍ਰਭ ਸੇ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘਰਾਂ ਵਿੱਚ ਬੈਠੇ ਹੀ ਪੜ੍ਹ ਰਹੇ ਸੀ ਤੇ ਹੋਰ ਸਾਡੇ ਬਹੁਤ ਕੰਮ ਆਉਂਦਾ, ਜਿਵੇਂ ਅਸੀਂ ਫੋਨ 'ਤੇ ਜਾਂ ਟੀਵੀ 'ਤੇ ਖਬਰਾਂ ਵੀ ਸੁਣ ਸਕਦੇ ਹਾਂ, ਸਾਨੂੰ ਦੇਸ਼ ਵਿਦੇਸ਼ ਦੀ ਜਾਣਕਾਰੀ ਮਿਲ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਅਸੀਂ ਏਸੀ ਜ਼ਿਆਦਾ ਚਲਾਉਂਦੇ ਹਾਂ ਤੇ ਬਿੱਲ ਬਹੁਤ ਜ਼ਿਆਦਾ ਆਉਂਦੇ ਹਨ।
ਹਾਂ, ਸ਼ਾਬਾਸ਼ ਸ਼ਾਬਾਸ਼।
ਇਹ ਤਾਂ ਬੇਟਾ ਜੇਬ ਤੇ ਭਾਰੀ ਹੋ ਗਿਆ। ਜੋ ਸਾਡੀ ਬਾਡੀ ਤੇ ਐਨਵਾਇਰਮੈਂਟ ਤੇ ਭਾਰੀ ਆ, ਉਹ ਕੀ ਚੀਜ਼ ਹੈ? ਸਭ ਤੋਂ ਪਹਿਲਾਂ ਕਿਸੇ ਨੂੰ ਪਤਾ ਹੈ, ਜਦੋਂ ਏਸੀ ਦੇ ਵਿੱਚ ਅਸੀਂ ਬੈਠਦੇ ਹਾਂ ਤਾਂ ਸਾਡੀ ਬਾਡੀ ਦਾ ਜਿਹੜਾ ਵਾਟਰ ਲੈਵਲ ਹੈ, ਜਿਹੜੇ ਸਾਡੀ ਬਾਡੀ ਦੇ ਵਿੱਚ ਪਾਣੀ ਦਾ ਲੈਵਲ ਹੈ, ਡੀਹਾਈਡਰੇਸ਼ਨ ਹੈ, ਉਹ ਘਟ ਜਾਂਦੀ ਹੈ। ਪਤਾ ਹੈ ਤੁਹਾਨੂੰ? ਨਹੀਂ ਪਤਾ ਨਾ? ਜਦੋਂ ਕਦੇ ਵੀ ਆਪਾਂ ਏਸੀ ਦੇ ਵਿੱਚ ਬੈਠਦੇ ਹਾਂ ਨਾ ਬੇਟਾ, ਆਪਣੀ ਬਾਡੀ ਦਾ ਜਿਹੜਾ ਡੀਹਾਈਡਰੇਸ਼ਨ ਹੈ, ਪਾਣੀ ਹੈ, ਉਹ ਘਟ ਜਾਂਦਾ ਹੈ, ਠੀਕ ਹੈ? ਉਹਦੇ ਨਾਲ ਸਾਨੂੰ ਜਿਹੜੇ ਨੁਕਸਾਨ ਹੁੰਦੇ ਨੇ ਸਾਡੀ ਬਾਡੀ ਨੂੰ, ਉਹ ਵੀ ਡਿਸਕਸ਼ਨ ਕਰਾਂਗੇ। ਪਹਿਲਾ ਸਵਾਲ ਹੈ ਕਿ ਏਸੀ ਦੇ ਵਿੱਚ ਜ਼ਿਆਦਾ ਨਹੀਂ ਰਹਿਣਾ, ਠੀਕ ਹੈ? ਏਸੀ 'ਚ ਓਨਾ ਕੁ ਬੈਠਣਾ ਹੈ, ਥੋੜੀ ਦੇਰ ਬੈਠ ਕੇ ਆਪਣੇ ਟਾਈਮ ਨੂੰ ਯੂਜ਼ਫੁਲ ਬਣਾਓ। ਜਦੋਂ ਅਸੀਂ ਵਰਕ ਵਿੱਚ ਇਨਵੋਲਵ ਹੋ ਜਾਂਦੇ ਹਾਂ, ਸਾਨੂੰ ਗਰਮੀ ਵੀ ਨਹੀਂ ਲੱਗਦੀ, ਸਾਨੂੰ ਥਕਾਨ ਵੀ ਨਹੀਂ ਮਹਿਸੂਸ ਹੁੰਦੀ, ਠੀਕ ਹੈ? ਬਾਕੀ ਮੈਮ ਦੱਸ ਰਹੇ ਨੇ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਏਸੀ ਤੇ ਜੋ ਆਪਾਂ ਨੂੰ ਜੋ ਮਤਲਬ ਕਿ ਆਪਾਂ ਨੂੰ ਬਿਮਾਰ ਕਰ ਰਹੇ ਨੇ, ਉਹ ਏਸੀ ਕਰਕੇ ਹੋ ਰਿਹਾ, ਕਿਉਂਕਿ ਜਦੋਂ ਆਪਾਂ ਏਸੀ 'ਚ ਬੈਠਦੇ ਹਾਂ ਤਾਂ ਆਪਾਂ ਸਿੱਧੇ ਹੀ ਬਾਹਰ ਨਿਕਲਦੇ ਹਾਂ, ਉਹ ਆਪਣੀ ਬਾਡੀ ਵਾਸਤੇ ਠੀਕ ਨਹੀਂ ਹੈ। ਤੇ ਜਿਹੜੇ ਏਸੀ ਹੈ, ਵੈਸੇ ਤਾਂ ਬਾਹਰ ਦਾ ਟੈਂਪਰੇਚਰ ਕਾਫੀ ਘੱਟ ਹੁੰਦਾ, ਬਟ ਜਿਹੜਾ ਆਪਾਂ ਏਸੀ ਚਲਾਉਂਦੇ ਹਾਂ, ਉਹ ਉਹਨਾਂ ਨੂੰ ਜ਼ਿਆਦਾ ਵਧਾ ਦਿੰਦਾ। ਤਾਂ ਕਰਕੇ ਆਪਾਂ ਨੂੰ ਇਹੀ ਪ੍ਰੈਫਰ ਕਰਨਾ ਚਾਹੀਦਾ ਕਿ ਆਪਾਂ ਕੋਈ ਆਪਣੇ ਵਰਕ 'ਚ ਬਿਜ਼ੀ ਹੋ ਜਾਈਏ ਤੇ ਉਹਦੇ ਵਿੱਚ ਫਿਰ ਜਦੋਂ ਆਪਾਂ ਆਪਣਾ ਪੂਰਾ ਧਿਆਨ ਲਾ ਕੇ ਕੰਮ ਕਰਾਂਗੇ, ਉਹਦੇ ਵਿੱਚ ਆਪਾਂ ਨੂੰ ਗਰਮੀ ਨਹੀਂ ਲੱਗਦੀ।
Very good.
Very good.
ਹਾਂਜੀ ਬੇਟਾ।
ਬੋਲੇ ਸੋ ਨਿਹਾਲ।
ਬੇਟਾ, ਇੱਕ ਗੱਲ,
ਅਸੀਂ ਆਪਣਾ ਕੰਮ ਕਰ ਸਕਦੇ ਹਾਂ, ਅਸੀਂ ਕਿਸੇ ਹੋਰ ਦੀ ਪ੍ਰੋਬਲਮ ਸੋਲਵ ਕਰ ਸਕਦੇ ਹਾਂ, ਤਾਂ ਮੀਨਸ ਅਸੀਂ ਮੈਂਟਲੀ ਹੈਲਦੀ ਹੈਗੇ ਹਾਂ। ਸੋਸ਼ਲ ਵੈਲਬੀਇੰਗ ਦਾ ਮਤਲਬ ਇਹ ਹੈ ਕਿ ਅਸੀਂ ਜੋ ਸਾਡੇ ਰਿਲੇਸ਼ਨਸ ਹੈ, ਅਸੀਂ ਉਹਨਾਂ ਸਾਰਿਆਂ ਨੂੰ ਠੀਕ ਤਰ੍ਹਾਂ ਨਾਲ ਸਮਝਦੇ ਹਾਂ, ਸਾਰਿਆਂ ਨਾਲ ਖੁਸ਼ੀ ਨਾਲ ਵਰਤਾਵ ਕਰਦੇ ਹਾਂ ਔਰ ਅਸੀਂ ਆਪਣੇ ਆਲੇ ਦੁਆਲੇ ਵੀ ਸਾਡਾ ਸਾਰਾ ਤੰਦਰੁਸਤ ਹੈ, ਤਾਂ ਮੀਨਸ ਅਸੀਂ ਤਿੰਨੋਂ ਤਰ੍ਹਾਂ ਤੋਂ ਫਿਜ਼ੀਕਲੀ, ਮੈਂਟਲੀ ਐਂਡ ਸੋਸ਼ਲੀ ਅਸੀਂ ਤੰਦਰੁਸਤ ਹੈਗੇ ਹਾਂ। So health doesn't mean only ਕਿ ਵੀ ਸਾਨੂੰ ਕੋਈ ਡਿਜ਼ੀਜ਼ ਨਹੀਂ ਹੈਗੀ।
ਚਾਹੇ ਗਮਲਾ, ਕੁਝ ਵੀ, ਜੋ ਵੀ ਤੁਹਾਡੇ ਘਰੇ ਵੇਸਟੇਜ ਚੀਜ਼ਾਂ ਨੇ, ਉਹਦੇ ਤੋਂ ਤੁਸੀਂ ਪਲਾਂਟ ਗਰੋ ਕਰਕੇ ਲੈ ਕੇ ਆਉਣਾ ਹੈ। ਸਾਰੇ ਬੱਚਿਆਂ ਨੂੰ ਯਾਦ ਹੈ ਕਿ ਭੁੱਲ ਗਿਆ? ਯਾਦ ਹੈ? ਕਿਹਨੇ ਕਿਹਨੇ ਗਰੋ ਕੀਤਾ ਹੈ ਘਰੇ?
ਬਾਕੀ ਜਿਨ੍ਹਾਂ ਨੇ ਨਹੀਂ ਕੀਤਾ ਬੇਟਾ, ਕਰਨਾ ਹੈ, 5 to 6 days ਹੈਗੇ ਨੇ ਤੁਹਾਡੇ ਕੋਲ, ਠੀਕ ਹੈ? ਸਾਰਿਆਂ ਨੇ ਕੀ
ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ।
ਪੀਂਦੇ ਆ, ਠੀਕ ਹੈ? ਸੋ ਇਹ ਸਾਰੇ ਬਾਇਓਲੋਜੀਕਲ ਫੈਕਟਰਸ, ਅਗਰ ਉੱਥੇ ਕਿਤੇ ਕੋਈ ਕੰਟੈਮੀਨੇਸ਼ਨ ਹੈ, ਠੀਕ ਹੈ, ਤਾਂ ਉਹ ਸਾਡੀ ਹੈਲਥ ਨੂੰ ਅਫੈਕਟ ਕਰਦੇ ਆ। ਸੋ ਇਹਦਾ ਮਤਲਬ ਇਹ ਹੈ ਕਿ ਵੀ ਐਨਵਾਇਰਮੈਂਟ ਜਿਹੜੀ ਸਾਡੇ ਆਸ-ਪਾਸ ਹੈ, ਉਹ ਬਹੁਤ ਸਾਫ਼ ਸੁਥਰੀ, ਸੋਹਣੀ ਹੋਣੀ ਚਾਹੀਦੀ ਹੈ।
ਬੈਠੇ ਦੇਖੋ ਬੱਚੇ, ਬੱਚੀਆਂ ਬੈਠੇ ਹੋ, ਜਿਹੜੀ ਤੁਹਾਡੀ ਬੁੱਧੀ ਹੈ ਨਾ, ਜਿਹੜਾ ਤੁਹਾਡਾ ਸੁਭਾਅ, ਉਹ ਕਹਿੰਦੇ ਇਹੋ ਜਿਹਾ ਸੁਭਾਅ ਇੱਕ ਗੁਰਸਿੱਖ ਦੇ ਕੋਲ ਹੋਣਾ ਚਾਹੀਦਾ। ਕਿਉਂ? ਕਿਉਂਕਿ ਬੱਚਿਆਂ ਦੀ ਮਨ, ਬੱਚਿਆਂ ਦਾ ਮੱਤ ਬੜੀ ਨਿਰਮਲ ਬੁੱਧੀ ਹੁੰਦੀ ਉਹਨਾਂ ਦੀ। ਜਦੋਂ ਬੱਚਾ ਛੋਟਾ ਹੁੰਦਾ, ਜਿੰਨਾ ਛੋਟਾ, ਉਹਦੀ ਬੜੀ ਨਿਰਮਲ ਬੁੱਧੀ ਹੁੰਦੀ ਹੈ, ਉਹ ਸਾਰਿਆਂ ਨਾਲ ਇੱਕੋ ਜਿਹਾ ਹੀ ਵਰਤਾਰਾ ਕਰਦਾ। ਸੋ ਅਸੀਂ ਬਹੁਤ ਕੁਝ ਸਿੱਖਣ ਆਉਂਦੇ ਹਾਂ ਜਦੋਂ ਵੀ ਅਸੀਂ ਕੈਂਪਾਂ ਜਾਂਦੇ ਹਾਂ। ਜੇ ਵੈਸੇ ਗੱਲ ਕਰੀਏ, ਸਾਡਾ ਕੋਈ ਸਤਿਕਾਰ, ਤੁਸੀਂ ਜੈਕਾਰਾ ਬੁਲਾਇਆ, ਤੁਹਾਡਾ ਧੰਨਵਾਦ, ਪਰ ਮੈਂ ਇਸ ਤਰ੍ਹਾਂ ਸੋਚਦਾ ਬਈ ਮਹਾਰਾਜ ਮੇਰੇ ਵਾਸਤੇ ਫਰਮਾਉਂਦੇ ਨੇ ਵੀ ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਜੇ ਕੋਈ ਅੰਧਾ ਮਨੁੱਖ, ਉਹਨੂੰ ਕਹਿ ਦਿਓ ਜਾ ਕੇ ਹੀਰੇ ਜੋ ਜਵਾਹਰਾਤ ਜਾ ਕੇ ਦੇਖ ਕੇ ਆ ਕਿੱਦਾਂ ਦੇ ਹੁੰਦੇ ਨੇ, ਉਹ ਪਛਾਣ ਲੇਗਾ? ਨਹੀਂ ਪਛਾਣ ਸਕੇਗਾ। ਕਿਉਂ? ਕਿਉਂਕਿ ਉਹ ਅੰਧਾ ਹੈ। ਇਹੀ ਹਾਲਤ ਜਿਹੜੀ ਮੈਂ ਸਮਝਦਾ ਮੇਰੇ ਮਨ ਦੀ ਹੈ, ਪਰ ਜਿਵੇਂ ਮਹਾਰਾਜ ਨੇ ਸਾਨੂੰ ਸੇਵਾ ਦਿੱਤੀ ਹੈ, ਹੁਕਮ ਲਾਇਆ, 30-35 ਮਿੰਟ ਸਾਨੂੰ ਮਿਲੇ ਆ ਆਪ ਜੀ ਦੀ ਸੇਵਾ ਕਰਨ ਵਾਸਤੇ। ਸੋ ਆਪ ਜੀ ਨਾਲ ਅਸੀਂ ਗੱਲ ਕਰਾਂਗੇ ਅੱਜ ਦੇ ਗੁਰਮਤਿ ਕੈਂਪ ਦੀ। ਸਾਡਾ ਵਿਰਸਾ ਆ, ਲਿਖ ਲਓ ਜੀ, ਕਾਗਜ਼ ਤੇ ਕਲਮ, ਕਾਪੀ ਤੇ ਪੈਨ, ਇਹ ਵੀ ਇੱਕ ਸਿੱਖੀ ਦਾ ਵਿਰਸਾ ਹੈ। ਕਿਉਂ? ਕਿਉਂਕਿ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਗੁਰੂ ਨਾਨਕ ਸਾਹਿਬ ਜਦੋਂ ਜਦੋਂ ਵੀ ਜਿੱਥੇ ਜਿੱਥੇ ਵੀ ਗਏ ਆਪਣੇ ਨਾਲ ਬੈਠੇ ਦੇਖੋ ਬੱਚੇ, ਬੱਚੀਆਂ ਬੈਠੇ ਹੋ, ਜਿਹੜੀ ਤੁਹਾਡੀ ਬੁੱਧੀ ਹੈ ਨਾ, ਜਿਹੜਾ ਤੁਹਾਡਾ ਸੁਭਾਅ, ਉਹ ਕਹਿੰਦੇ ਇਹੋ ਜਿਹਾ ਸੁਭਾਅ ਇੱਕ ਗੁਰਸਿੱਖ ਦੇ ਕੋਲ ਹੋਣਾ ਚਾਹੀਦਾ। ਕਿਉਂ? ਕਿਉਂਕਿ ਬੱਚਿਆਂ ਦੀ ਮਨ, ਬੱਚਿਆਂ ਦਾ ਮੱਤ ਬੜੀ ਨਿਰਮਲ ਬੁੱਧੀ ਹੁੰਦੀ ਉਹਨਾਂ ਦੀ। ਜਦੋਂ ਬੱਚਾ ਛੋਟਾ ਹੁੰਦਾ, ਜਿੰਨਾ ਛੋਟਾ, ਉਹਦੀ ਬੜੀ ਨਿਰਮਲ ਬੁੱਧੀ ਹੁੰਦੀ ਹੈ, ਉਹ ਸਾਰਿਆਂ ਨਾਲ ਇੱਕੋ ਜਿਹਾ ਹੀ ਵਰਤਾਰਾ ਕਰਦਾ।
ਸੋ ਅਸੀਂ ਬਹੁਤ ਕੁਝ ਸਿੱਖਣ ਆਉਂਦੇ ਹਾਂ ਜਦੋਂ ਵੀ ਅਸੀਂ ਕੈਂਪਾਂ ਜਾਂਦੇ ਹਾਂ। ਜੇ ਵੈਸੇ ਗੱਲ ਕਰੀਏ, ਸਾਡਾ ਕੋਈ ਸਤਿਕਾਰ, ਤੁਸੀਂ ਜੈਕਾਰਾ ਬੁਲਾਇਆ, ਤੁਹਾਡਾ ਧੰਨਵਾਦ। ਪਰ ਮੈਂ ਇਸ ਤਰ੍ਹਾਂ ਸੋਚਦਾ ਬਈ ਮਹਾਰਾਜ ਮੇਰੇ ਵਾਸਤੇ ਫਰਮਾਉਂਦੇ ਨੇ ਵੀ ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਜੇ ਕੋਈ ਅੰਧਾ ਮਨੁੱਖ, ਉਹਨੂੰ ਕਹਿ ਦਿਓ ਜਾ ਕੇ ਹੀਰੇ ਜੋ ਜਵਾਹਰਾਤ ਜਾ ਕੇ ਦੇਖ ਕੇ ਆ ਕਿੱਦਾਂ ਦੇ ਹੁੰਦੇ ਨੇ, ਉਹ ਪਛਾਣ ਲੇਗਾ? ਨਹੀਂ ਪਛਾਣ ਸਕੇਗਾ। ਕਿਉਂ? ਕਿਉਂਕਿ ਉਹ ਅੰਧਾ ਹੈ। ਇਹੀ ਹਾਲਤ ਜਿਹੜੀ ਮੈਂ ਸਮਝਦਾ ਮੇਰੇ ਮਨ ਦੀ ਹੈ, ਪਰ ਜਿਵੇਂ ਮਹਾਰਾਜ ਨੇ ਸਾਨੂੰ ਸੇਵਾ ਦਿੱਤੀ ਹੈ, ਹੁਕਮ ਲਾਇਆ, 30-35 ਮਿੰਟ ਸਾਨੂੰ ਮਿਲੇ ਆ ਆਪ ਜੀ ਦੀ ਸੇਵਾ ਕਰਨ ਵਾਸਤੇ। ਸੋ ਆਪ ਜੀ ਨਾਲ ਅਸੀਂ ਗੱਲ ਕਰਾਂਗੇ ਅੱਜ ਦੇ ਗੁਰਮਤਿ ਕੈਂਪ ਦੀ। ਵੀ ਸਾਡਾ ਵਿਰਸਾ ਹਨ। ਲਿਖ ਲਓ ਜੀ, ਕਾਗਜ਼ ਤੇ ਕਲਮ, ਕਾਪੀ ਤੇ ਪੈਨ, ਇਹ ਵੀ ਇੱਕ ਸਿੱਖੀ ਦਾ ਵਿਰਸਾ ਹੈ। ਕਿਉਂ? ਕਿਉਂਕਿ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਗੁਰੂ ਨਾਨਕ ਸਾਹਿਬ ਜਦੋਂ ਜਦੋਂ ਵੀ ਜਿੱਥੇ ਜਿੱਥੇ ਵੀ ਗਏ ਆਪਣੇ ਮੂਲ ਮੰਤਰ ਦਾ ਜਾਪ ਮਨ ਕਰਕੇ ਆਪਣੀ ਸੁਰਤ ਜੋੜ ਕੇ ਕਰ ਲਈਏ, ਆਪ ਹੀ ਲਿਖ ਲੈਣਾ ਬਿਨਾਂ ਦੇਖੇ। ਫਿਰ ਗੁਟਕਾ ਸਾਹਿਬ ਤੋਂ ਦੇਖ ਕੇ ਮਿਲਾ ਮਿਲਾ ਕੇ ਕਾਪੀ ਕਰਿਓ ਕਿ ਕਿਤੇ ਗਲਤੀ ਤਾਂ ਨਹੀਂ ਕੀਤੀ। ਤੁਸੀਂ ਨੋਟ ਕਰੋਗੇ ਬੱਚਿਓ, ਜਦੋਂ ਅਸੀਂ ਮੂਲ ਮੰਤਰ ਦਾ ਪਾਠ ਸਾਨੂੰ ਆਉਂਦਾ ਨਾ, ਜਦੋਂ ਕਿਸੇ ਨੂੰ ਲਿਖਣ ਲਈ ਕਹੀਏ ਤੇ ਬਹੁਤ ਘੱਟ ਬੱਚੇ ਐ, ਬਹੁਤ ਮੇਰੇ ਵਰਗੇ ਵੀ ਜਿਨ੍ਹਾਂ ਨੂੰ ਲਿਖਣਾ ਹੀ ਨਹੀਂ ਆਉਂਦਾ ਹਾਲੇ ਤੱਕ ਮੂਲ ਮੰਤਰ। ਇੱਥੇ ਹੀ ਅਸੀਂ ਟਪਲਾ ਖਾ ਗਏ ਹਾਂ। ਕਿਉਂ? ਕਿਉਂਕਿ ਸਾਡਾ ਆਧਾਰ। ਤੁਹਾਨੂੰ ਆਨੰਦ ਆਇਆ? ਨਹੀਂ ਆਇਆ ਨਾ? ਨਹੀਂ ਆਇਆ ਨਾ ਆਨੰਦ? ਰੁਕ ਰੁਕ ਕੇ ਕਰਾਂਗੇ, ਫਿਰ ਦੇਖੋ ਕਿਵੇਂ ਆਨੰਦ ਬਣਦਾ। ਮੇਰੇ ਨਾਲ ਤੁਸੀਂ ਸਾਥ ਦਿਓਗੇ? ਰੁਕ ਰੁਕ ਕੇ ਪੜ੍ਹਦੇ ਆਈਏ ਇਹ ਸ਼ਲੋਕ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮੇਰਾ ਮਨ ਕਰਦਾ ਸੀ ਮੈਂ ਦੋ ਚਾਰ ਵਾਰੀ ਕੇ ਸਮਝ ਕੇ ਵਿਚਾਰ ਕੇ। ਦੇਖੋ, ਬਾਣੀ ਪੜ੍ਹਨ ਦੇ ਪੰਜ ਢੰਗ ਤੁਹਾਨੂੰ ਪਤਾ ਸਾਰੇ ਬੱਚਿਆਂ ਨੂੰ ਜੀ। ਚਲੋ ਆਪਣਾ ਵਿਸ਼ਾ ਆਚਾਰ ਦਾ, ਆਪਾਂ ਉੱਥੇ ਵੀ ਆਵਾਂਗੇ, ਸ਼ਾਰਟ ਗੱਲ ਕਰਾਂਗੇ ਕਿਉਂਕਿ ਜਿੰਨਾ ਕੁ ਸਮਾਂ ਜੀ। ਗੁਰਬਾਣੀ ਪੜ੍ਹਨ ਦੇ ਪੰਜ ਮੀਤ ਜਗ ਰਚਨਾ ਤੈਸੇ ਰਚੀ, ਜਿਉ ਬਾਲੂ ਕੀ ਭੀਤ।
ਮੈਂ ਮਹਿਸੂਸ ਕੀਤਾ, ਉਹ ਬੁਲਬੁਲਾ ਕਿੰਨੇ ਚਿਰ ਵਾਸਤੇ ਥੋੜਾ ਜਿਹਾ ਬਣਿਆ, ਇੱਕ ਥੋੜੀ ਤੀਜਾ ਢੰਗ ਜੀ, ਸਮਝ ਸਮਝ ਕੇ ਬਾਣੀ ਪੜ੍ਹਨੀ ਹੈ, ਅਰਥ ਪੜ੍ਹਨੇ, ਪਹਿਲੀ ਪੌੜੀ ਪੜ੍ਹਨੀ ਹੈ, ਸੁਣਨੀ ਹੈ। ਪੜ੍ਹਿਆ ਆਪਾਂ ਜਪਜੀ ਸਾਹਿਬ ਚ ਪੜ੍ਹਦੇ ਆ ਨਾ, ਗਾਵੀਐ, ਸੁਣੀਐ, ਮਨ ਰਖੀਐ ਭਾਉ। ਇਹ ਪੌੜੀਆਂ ਨੇ। ਕੋਈ ਗਾਉਂਦਾ ਹੈ, ਫਿਰ ਉਸ ਤੋਂ ਬਾਅਦ ਕੋਈ ਸੁਣਦਾ ਹੈ, ਕੋਈ ਮਨ ਵਿੱਚ ਭਾਵ ਰੱਖਦਾ ਹੈ।